ਹਾਂਜੀ ਦੋਸਤੋ, ਇਹ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਵੇਖੀ ਹੋਣੀ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਨੌਜਵਾਨ ਕੁੜੀ ਸਰਦਾਰ ਬੰਦੇ ਦੇ ਨਾਲ ਪ੍ਰੈਂਕ ਕਰ ਰਹੀ ਹੁੰਦੀ ਹੈ। ਪਾਟੀ ਹੋਈ ਸ਼ਰਟ ਪਾ ਕੇ ਸਰਦਾਰ ਬੰਦੇ ਤੋਂ ਲੋਕੇਸ਼ਨ ਪੁੱਛਦੀ ਹੈ। ਲੋਕੇਸ਼ਨ ਪੁੱਛ ਕੇ ਸਰਦਾਰ ਬੰਦੇ ਤੋਂ ਅੱਗੇ ਲੰਘ ਜਾਂਦੀ ਹੈ। ਜਦੋਂ ਉਸ ਸਰਦਾਰ ਬੰਦੇ ਦੀ ਉਸ ਕੁੜੀ ਦੀ ਪਾਟੀ ਹੋਈ ਸ਼ਰਟ ਤੇ ਨਜ਼ਰ ਪੈਂਦੀ ਹੈ ਤਾਂ ਉਸ ਕੁੜੀ ਨੂੰ ਸਰਦਾਰ ਬੰਦਾ ਵਾਪਸ ਬੁਲਾ ਲੈਂਦਾ ਹੈ। ਉਸ ਕੁੜੀ ਨੂੰ ਸਰਦਾਰ ਬੰਦਾ ਇਹ ਗੱਲ ਆਖਦਾ ਹੈ ਕਿ ਤੇਰੀ ਪਿੱਛੇ ਤੋਂ ਧੀਏ ਸ਼ਰਟ ਪਾਟੀ ਹੋਈ ਹੈ, ਸਾਰੇ ਲੋਕ ਤੇਰੀ ਇੱਜ਼ਤ ਦੇਖਣਗੇ। ਅੱਗੋਂ ਸਰਦਾਰ ਬੰਦੇ ਦੇ ਉਹ ਕੁੜੀ ਗਲ ਪੈ ਜਾਂਦੀ ਹੈ। ਫਿਰ ਸਰਦਾਰ ਬੰਦਾ ਉਸ ਨੂੰ ਬਾਂਹ ਫੜ ਕੇ ਸਾਈਡ ਤੇ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਹ ਕੁੜੀ ਬਹੁਤ ਹੀ ਜ਼ਿਆਦਾ ਗੁੱਸੇ ਦੇ ਵਿੱਚ ਸਰਦਾਰ ਬੰਦੇ ਨੂੰ ਇਹ ਗੱਲ ਆਖਦੀ ਹੈ ਕਿ ਤੁਸੀਂ ਨੌਜਵਾਨ ਕੁੜੀਆਂ ਦੇਖ ਕੇ ਪਿਘਲ ਜਾਂਦੇ ਹੋ। ਸਰਦਾਰ ਬੰਦਾ ਉਸ ਕੁੜੀ ਨੂੰ ਕੁਝ ਵੀ ਨਹੀਂ ਕਹਿੰਦਾ। ਫਿਰ ਜਦੋਂ ਸਰਦਾਰ ਬੰਦਾ ਉਸ ਕੁੜੀ ਨੂੰ ਸਾਈਡ ਤੇ ਕਰਕੇ ਇਹ ਗੱਲ ਸਮਝਾਉਂਦਾ ਹੈ ਕਿ ਧੀਏ, ਤੇਰੀ ਪਿੱਛੇ ਤੋਂ ਸ਼ਰਟ ਪਾਟੀ ਹੋਈ ਹੈ, ਸਾਰੇ ਲੋਕ ਤੇਰੀ ਇੱਜ਼ਤ ਦੇਖ ਰਹੇ ਨੇ। ਫਿਰ ਉਹ ਨੌਜਵਾਨ ਕੁੜੀ ਇੱਕੇ ਲਖਤ ਸਹਿਮ ਜਾਂਦੀ ਹੈ ਤੇ ਫਿਰ ਸਰਦਾਰ ਬੰਦਾ ਉਸ ਕੁੜੀ ਦੇ ਆਪਣੀ ਸਿਰ ਤੋਂ ਦਸਤਾਰ ਲਾਹ ਕੇ ਸਾਰੇ ਹੀ ਸਰੀਰ ਤੇ ਲਪੇਟ ਦਿੰਦਾ ਹੈ। ਇਹ ਸਭ ਕੁਝ ਦੇਖ ਕੇ ਉਸ ਨੌਜਵਾਨ ਕੁੜੀ ਦਾ ਨਾਲ ਦਾ ਸਾਥੀ ਉਸ ਸਰਦਾਰ ਬੰਦੇ ਦੇ ਕੋਲ ਆ ਜਾਂਦੇ ਹਨ ਅਤੇ ਉਸ ਸਰਦਾਰ ਬੰਦੇ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਨ। ਦੋਸਤੋ, ਇਸ ਵੀਡੀਓ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।